ਤੁਹਾਡੀ Babu Singh Maan ਨਾਲ ਮੁਲਾਕਾਤ ਕਿਵੇਂ ਹੁੰਦੀ?
Babu Singh Maan ਨਾਲ ਮੁਲਾਕਾਤ ਇਸ ਤਰ੍ਹਾਂ ਹੋਈ ਬਈ ਜਿੱਥੇ ਤੇ ਮੈਂ ਗੱਲ ਕਰਦਾ ਨਾ, ਲੁਧਿਆਣੇ ਜਿਹੜੀ ਕੁੜੀ ਨਾਲ ਮੈਂ ਗਾਉਂਦਾ ਸੀਗਾ ਰਜਿੰਦਰ ਰਾਜਨ, ਉਹਦੇ ਨਾਲ ਪਹਿਲਾਂ ਹਰਚਰਨ ਗਰੇਵਾਲ ਗਾਉਂਦੇ ਸੀਗੇ।
ਜੀ,
ਤੇ ਇਹ ਜਿਹੜੇ ਇਹਦੇ ਗੋਡਫਾਦਰ ਸੀਗੇ ਰਜਿੰਦਰ ਰਾਜਨ ਦੇ, ਉਹ ਮੈਨੂੰ ਪਬਲਿਕ ਰਿਲੇਸ਼ਨ ਚੋਂ ਲੈ ਗਏ ਸੀਗੇ। ਉਹ ਮਿਨਿਸਟਰ ਸੀਗੇ ਉਦੋਂ ਸਰਦਾਰ ਗੁਰਮੀਤ ਸਿੰਘ ਅੱਛਾ, ਇਹ ਬੰਦਾ ਮੈਨੂੰ ਤਾਂ ਨਾਲ ਲੈ ਕੇ ਗਿਆ ਰਾਜਨ ਦੇ ਵੀ ਇਹ ਸਟੇਜ ਤੇ ਗੀਤ ਗਾਊਗਾ, ਹਰਚਰਨ ਨੂੰ ਉਹਨੇ ਜਵਾਬ ਦੇਣਾ ਸੀਗਾ।
ਜੀ। ਹੂੰ ਠੀਕ ਹੈ ਜੀ।
ਮੈਨੂੰ ਤੋਂ ਇੱਕ ਗੀਤ ਗਵਾ ਲਿਆ, ਮੇਰਾ ਉਹ ਗੀਤ ਰਿਕਾਰਡ ਹੋਇਆ ਹੋਇਆ ਸੀਗਾ। ਇਹ ਸੰਨ ਪੈਂਹਠ ਦੀ ਗੱਲ ਹੈ। ਮੇਰੀ ਐਸੀ ਝਾਂਜਰ ਛਣਕੇ ਛਣਕਾਟਾ ਪੈਂਦਾ ਗਲੀ ਗਲੀ। ਉਹ ਜਦੋਂ ਮੈਂ ਗੀਤ ਗਾਇਆ ਨਾ, ਉਹ ਗੀਤ ਚੰਗਾ ਲੱਗਿਆ। ਉਹ ਮਿਨਿਸਟਰ ਸਾਹਿਬ ਨੇ ਵੀ ਮੈਨੂੰ ਥਾਪੀ ਦਿੱਤੀ। ਦੀਪ ਸਿੰਘ ਮਰਾੜ ਦੇ ਨਾਲ ਹੀ ਮਾਨ ਸਾਹਿਬ ਦਾ ਪਿੰਡ ਹੈ ਮਰਾੜ ਹੈ ਜੀ, ਉੱਥੇ ਚਲੇ ਗਏ।
ਮਰਾੜੀ।
ਉਹ ਘਰ ਨੂੰ ਲੈ ਗਏ, ਉਹ ਸਰਪੰਚ ਸੀਗੇ ਉਦੋਂ।
ਹਾਂਜੀ।
ਤੇ ਘਰ ਨੂੰ ਲੈ ਗਏ, ਮੈਨੂੰ ਕਹਿਣ ਲੱਗੇ, ਯਾਰ ਤੂੰ ਚੰਗਾ ਗਾਉਣਾ, ਹੂੰ ਵਧੀਆ ਗਾਉਣਾ, ਬਸ ਇਵੇਂ ਜਿਵੇਂ ਰੱਖੀ ਤੂੰ। ਮੈਂ ਜੀ ਠੀਕ ਹੈ, ਚੱਲਦਾ। ਉਹ ਫਿਰ ਹਰਚਰਨ ਨੂੰ ਤਾਂ ਹਟਾ ਦਿੱਤਾ, ਮੈਨੂੰ ਉਹਨਾਂ ਨੇ ਕੁੜੀ ਦੇ ਨਾਲ ਗਾਉਣ ਲਾ ਦਿੱਤਾ। ਉਹ ਜਦੋਂ ਮੈਂ ਦੇਖਿਆ ਵੀ ਇਹਨਾਂ ਦਾ ਮਾਹੌਲ ਠੀਕ ਨਹੀਂ ਹੈ, ਫਿਰ ਮੈਂ ਹਟ ਗਿਆ।
ਹੂੰ
ਫਿਰ ਮੈਨੂੰ ਦੋ ਤਿੰਨ ਵਾਰੀ ਮਾਨ ਸਾਹਿਬ ਪਿੰਡੋਂ ਬੁਲਾ ਕੇ ਲੈ ਕੇ ਆਏ ਵੀ ਗੁੱਸਾ ਨਹੀਂ ਕਰੀਦਾ ਹੁੰਦਾ, ਆ ਜਾ।
ਪਹਿਲਾ ਗੀਤ ਕਿਹੜਾ ਦਿੱਤਾ ਤੁਹਾਨੂੰ ਉਹਨਾਂ ਨੇ?
ਹਾਂਜੀ, ਮੈਂ ਉਹਨਾਂ ਦਾ ਆਸ਼ਿਕ ਉਦੋਂ ਹੋਇਆ ਸੀ ਜਦੋਂ ਚੀਨ ਨੇ ਹਮਲਾ ਕੀਤਾ ਨਾ।
ਪਹਿਲਾ ਗੀਤ ਤੁਸੀਂ ਕਿਹੜਾ ਗਾਇਆ? ਹੂੰ
ਇੱਕ ਛੋਟਾ ਜਿਹਾ ਅਖਬਾਰ ਸੀਗਾ ਫਤਿਹ, ਉਹਦੇ ਵਿੱਚ ਮੈਂ ਦੋ ਲਾਈਨਾਂ ਪੜ੍ਹੀਆਂ ਉਹਨਾਂ ਦੀਆਂ।
ਹੂੰ
ਹੂੰ ਜੀਣ ਜੋਗਿਆ ਵੇ ਸੱਦਾ ਆਇਆ ਸਰਕਾਰ ਦਾ, ਜਾਵੀਂ ਹਾਣੀਆਂ ਵੇ ਤੈਨੂੰ ਵਾਸਤਾ ਪਿਆਰ ਦਾ।
ਜੀ।
ਮਤਲਬ ਸਰਹੱਦ ਦੀ ਰਾਖੀ ਵਾਸਤੇ ਇੱਕ ਮੁਟਿਆਰ ਆਪਣੇ ਘਰ ਵਾਲੇ ਨੂੰ ਜੀਣ ਜੋਗਿਆ ਵੀ ਕਹਿੰਦੀ ਹੈ ਤੇ ਮਰਨ ਵਾਸਤੇ ਵੀ ਤੋਰ ਰਹੀ ਹੈ।
ਜੀ, ਕਹਿ ਸਕਦੇ ਹਾਂ ਕਿ ਮਾਨ ਮਰਾੜਾਂ ਵਾਲੇ ਤੋਂ ਬਿਨਾਂ ਸਦੀਕ ਸੰਪੂਰਨ ਨਹੀਂ ਹੋਣਾ ਸੀ।
ਤੁਸੀਂ ਮੈਂ ਤਾਂ ਆਪਣੀ ਆਪਣੇ ਕੀ ਉਹਦਾ ਨਾਮ ਅਖਬਾਰ 'ਚ ਲਿਖਾਇਆ ਸੀਗਾ ਹੂੰ ਵੀ ਜੇ ਬਾਬੂ ਸਿੰਘ ਮਾਨ ਦੀ ਕਲਮ ਨਾ ਹੁੰਦੀ ਨਾ ਤਾਂ ਸਦੀਕ ਤੇ ਰਣਜੀਤ ਦਾ ਨਾਮ ਹੀ ਨਹੀਂ ਸੀ, ਕੋਈ ਮਤਲਬ ਹੀ ਪਤਾ ਨਹੀਂ ਹੁੰਦਾ।
ਹੂੰ
ਸਾਡੇ ਵਰਗੇ ਵੀ ਤੁਰੇ ਫਿਰਦੇ ਨੇ ਇੱਥੇ। ਉਹਨਾਂ ਦੀ ਕਲਮ ਸੀ, ਹਾਂਜੀ, ਉਹਨਾਂ ਦੇ ਬੋਲ ਸੀਗੇ ਜਿਹੜੇ ਮੈਨੂੰ ਮਿਲੇ। ਅੱਗੋਂ ਸਾਡੀ ਮਿਹਨਤ ਸੀਗੀ ਉਹਨੂੰ ਕਿਵੇਂ ਪੇਸ਼ ਕਰਨਾ।
ਤੁਹਾਡੀ Babu Singh Maan ਨਾਲ ਮੁਲਾਕਾਤ ਕਿਵੇਂ ਹੁੰਦੀ?
Babu Singh Maan ਨਾਲ ਮੁਲਾਕਾਤ ਇਸ ਤਰ੍ਹਾਂ ਹੋਈ ਬਈ ਜਿੱਥੇ ਤੇ ਮੈਂ ਗੱਲ ਕਰਦਾ ਨਾ, ਲੁਧਿਆਣੇ ਜਿਹੜੀ ਕੁੜੀ ਨਾਲ ਮੈਂ ਗਾਉਂਦਾ ਸੀਗਾ ਰਜਿੰਦਰ ਰਾਜਨ, ਉਹਦੇ ਨਾਲ ਪਹਿਲਾਂ ਹਰਚਰਨ ਗਰੇਵਾਲ ਗਾਉਂਦੇ ਸੀਗੇ।
ਜੀ,
ਤੇ ਇਹ ਜਿਹੜੇ ਇਹਦੇ ਗੋਡਫਾਦਰ ਸੀਗੇ ਰਜਿੰਦਰ ਰਾਜਨ ਦੇ, ਉਹ ਮੈਨੂੰ ਪਬਲਿਕ ਰਿਲੇਸ਼ਨ ਚੋਂ ਲੈ ਗਏ ਸੀਗੇ। ਉਹ ਮਿਨਿਸਟਰ ਸੀਗੇ ਉਦੋਂ ਸਰਦਾਰ ਗੁਰਮੀਤ ਸਿੰਘ ਅੱਛਾ, ਇਹ ਬੰਦਾ ਮੈਨੂੰ ਤਾਂ ਨਾਲ ਲੈ ਕੇ ਗਿਆ ਰਾਜਨ ਦੇ ਵੀ ਇਹ ਸਟੇਜ ਤੇ ਗੀਤ ਗਾਊਗਾ, ਹਰਚਰਨ ਨੂੰ ਉਹਨੇ ਜਵਾਬ ਦੇਣਾ ਸੀਗਾ।
ਜੀ। ਹੂੰ ਠੀਕ ਹੈ ਜੀ।
ਮੈਨੂੰ ਤੋਂ ਇੱਕ ਗੀਤ ਗਵਾ ਲਿਆ, ਮੇਰਾ ਉਹ ਗੀਤ ਰਿਕਾਰਡ ਹੋਇਆ ਹੋਇਆ ਸੀਗਾ। ਇਹ ਸੰਨ ਪੈਂਹਠ ਦੀ ਗੱਲ ਹੈ। ਮੇਰੀ ਐਸੀ ਝਾਂਜਰ ਛਣਕੇ ਛਣਕਾਟਾ ਪੈਂਦਾ ਗਲੀ ਗਲੀ। ਉਹ ਜਦੋਂ ਮੈਂ ਗੀਤ ਗਾਇਆ ਨਾ, ਉਹ ਗੀਤ ਚੰਗਾ ਲੱਗਿਆ। ਉਹ ਮਿਨਿਸਟਰ ਸਾਹਿਬ ਨੇ ਵੀ ਮੈਨੂੰ ਥਾਪੀ ਦਿੱਤੀ। ਦੀਪ ਸਿੰਘ ਮਰਾੜ ਦੇ ਨਾਲ ਹੀ ਮਾਨ ਸਾਹਿਬ ਦਾ ਪਿੰਡ ਹੈ ਮਰਾੜ ਹੈ ਜੀ, ਉੱਥੇ ਚਲੇ ਗਏ।
ਮਰਾੜੀ।
ਉਹ ਘਰ ਨੂੰ ਲੈ ਗਏ, ਉਹ ਸਰਪੰਚ ਸੀਗੇ ਉਦੋਂ।
ਹਾਂਜੀ।
ਤੇ ਘਰ ਨੂੰ ਲੈ ਗਏ, ਮੈਨੂੰ ਕਹਿਣ ਲੱਗੇ, ਯਾਰ ਤੂੰ ਚੰਗਾ ਗਾਉਣਾ, ਹੂੰ ਵਧੀਆ ਗਾਉਣਾ, ਬਸ ਇਵੇਂ ਜਿਵੇਂ ਰੱਖੀ ਤੂੰ। ਮੈਂ ਜੀ ਠੀਕ ਹੈ, ਚੱਲਦਾ। ਉਹ ਫਿਰ ਹਰਚਰਨ ਨੂੰ ਤਾਂ ਹਟਾ ਦਿੱਤਾ, ਮੈਨੂੰ ਉਹਨਾਂ ਨੇ ਕੁੜੀ ਦੇ ਨਾਲ ਗਾਉਣ ਲਾ ਦਿੱਤਾ। ਉਹ ਜਦੋਂ ਮੈਂ ਦੇਖਿਆ ਵੀ ਇਹਨਾਂ ਦਾ ਮਾਹੌਲ ਠੀਕ ਨਹੀਂ ਹੈ, ਫਿਰ ਮੈਂ ਹਟ ਗਿਆ।
ਹੂੰ
ਫਿਰ ਮੈਨੂੰ ਦੋ ਤਿੰਨ ਵਾਰੀ ਮਾਨ ਸਾਹਿਬ ਪਿੰਡੋਂ ਬੁਲਾ ਕੇ ਲੈ ਕੇ ਆਏ ਵੀ ਗੁੱਸਾ ਨਹੀਂ ਕਰੀਦਾ ਹੁੰਦਾ, ਰਾਜਾ।
ਪਹਿਲਾ ਗੀਤ ਕਿਹੜਾ ਦਿੱਤਾ ਤੁਹਾਨੂੰ ਉਹਨਾਂ ਨੇ?
ਹਾਂਜੀ, ਮੈਂ ਉਹਨਾਂ ਦਾ ਆਸ਼ਿਕ ਉਦੋਂ ਹੋਇਆ ਸੀ ਜਦੋਂ ਚੀਨ ਨੇ ਹਮਲਾ ਕੀਤਾ ਨਾ।
ਪਹਿਲਾ ਗੀਤ ਤੁਸੀਂ ਕਿਹੜਾ ਗਾਇਆ? ਹੂੰ
ਇੱਕ ਛੋਟਾ ਜਿਹਾ ਅਖਬਾਰ ਸੀਗਾ ਫਤਿਹ, ਉਹਦੇ ਵਿੱਚ ਮੈਂ ਦੋ ਲਾਈਨਾਂ ਪੜ੍ਹੀਆਂ ਉਹਨਾਂ ਦੀਆਂ।
ਹੂੰ
ਹੂੰ ਜੀਣ ਜੋਗਿਆ ਵੇ ਸੱਦਾ ਆਇਆ ਸਰਕਾਰ ਦਾ, ਜਾਵੀਂ ਹਾਣੀਆਂ ਵੇ ਤੈਨੂੰ ਵਾਸਤਾ ਪਿਆਰ ਦਾ।
ਜੀ।
ਮਤਲਬ ਸਰਹੱਦ ਦੀ ਰਾਖੀ ਵਾਸਤੇ ਇੱਕ ਮੁਟਿਆਰ ਆਪਣੇ ਘਰ ਵਾਲੇ ਨੂੰ ਜੀਣ ਜੋਗਿਆ ਵੀ ਕਹਿੰਦੀ ਹੈ ਤੇ ਮਰਨ ਵਾਸਤੇ ਵੀ ਤੋਰ ਰਹੀ ਹੈ।
ਜੀ ਕਹਿ ਸਕਦੇ ਹਾਂ ਕਿ ਮਾਨ ਮਰਾੜਾਂ ਵਾਲੇ ਤੋਂ ਬਿਨਾਂ ਸਦੀਕ ਸੰਪੂਰਨ ਨਹੀਂ ਹੋਣਾ।
ਤੁਸੀਂ ਮੈਂ ਤਾਂ ਆਪਣੀ ਆਪਣੇ ਕੀ ਉਹਦਾ ਨਾਮ ਅਖਬਾਰ 'ਚ ਲਿਖਾਇਆ ਸੀਗਾ ਹੂੰ ਵੀ ਜੇ Babu Singh Maan ਦੀ ਕਲਮ ਨਾ ਹੁੰਦੀ ਨਾ ਤਾਂ ਸਦੀਕ ਤੇ ਰਣਜੀਤ ਦਾ ਨਾਂ ਹੀ ਨਹੀਂ ਸੀ, ਕੋਈ ਮਤਲਬ ਹੀ ਪੈਦਾ ਨਹੀਂ ਹੁੰਦਾ।
ਹੂੰ।
ਸਾਡੇ ਵਰਗੇ ਵੀ ਤੁਰੇ ਫਿਰਦੇ ਨੇ ਇੱਥੇ। ਉਹਨਾਂ ਦੀ ਕਲਮ ਸੀ, ਹਾਂਜੀ, ਉਹਨਾਂ ਦੇ ਬੋਲ ਸੀਗੇ ਜਿਹੜੇ ਮੈਨੂੰ ਮਿਲੇ। ਅੱਗੋਂ ਸਾਡੀ ਮਿਹਨਤ ਸੀਗੀ ਉਹਨੂੰ ਕਿਵੇਂ ਪੇਸ਼ ਕਰਨਾ।